ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਕੋਟ ਬੁੱਢੇ ਖੜੇ ਆ ਵੀਰ ਲੱਖੇ ਦੇ ਅੱਡੇ ਤੇ, ਇਸ ਫਾਰਮ ਤੇ ਆਏ ਆਪਾਂ। ਦੋ ਵਹਿੜਾਂ ਭਰਾਵਾਂ ਨੂੰ ਦਿਖਾਵਾਂਗੇ, ਠੀਕ ਆ ਜੀ। ਕ੍ਰੋਸ ਬਰੀਡਾਂ ਨੇ, ਇੱਕ ਥਾਰ ਪਾਰਕਰ ਤੇ ਸਾਹੀਵਾਲ ਦਾ ਕ੍ਰੋਸ ਤੇ ਇੱਕ ਇਧਰ ਜਿਹੜੀ ਸਾਹੀਵਾਲ ਦਾ ਤੁਸੀਂ ਕ੍ਰੋਸ ਵੱਛੀ ਦੇਖ ਰਹੇ ਜੀ। ਵਹਿੜਾਂ ਦੋਨੋਂ ਗੱਭਣ ਆ, ਤਿਆਰੀ ਤੇ ਆਲਮੋਸਟ ਤਕਰੀਬਨ ਕੋਈ ਪੰਜਾਂ ਚੌਂ ਚੌਂ ਦਿਨਾਂ ਤੱਕ ਇਹਨਾਂ ਵਹਿੜਾਂ ਨੇ ਸੂਈ ਪੈਣਾ ਹੈ। ਲੱਖੇ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ ਜੀ।
ਹੋਰ ਭਾਜੀ, ਕਾਇਮ ਹੈ ਸਿਹਤਾਂ?
ਐ ਠੀਕ ਠਾਕ ਵੀਰ, ਠੀਕ ਠਾਕ ਜੀ।
ਲੱਖੇ ਭਾਈ, ਆਹ ਜਿਹੜੀ ਆਪਣੇ ਕੋਲ ਥਾਰ ਪਾਰਕਰ ਆ ਚਿੱਟੇ ਫੇਸ ਵਿੱਚ, ਇਹ ਤੀਜਾ ਸੂਆ?
ਇਹ ਤੀਜਾ ਸੂਆ ਜੀ।
ਔਰ ਪਰਲੀ ਸਾਹੀਵਾਲ ਕ੍ਰੋਸ ਉਹ ਦੂਜਾ ਹੈ ਜੀ।
ਦੂਜਾ ਸੂਆ, ਹਾਂਜੀ ਹਾਂਜੀ।
ਤੇ ਵਹਿੜਾਂ ਵੈਸੇ ਆਈਆਂ ਖਲੋਤੀਆਂ ਤਕਰੀਬਨ ਹਫਤੇ 6 ਦਿਨਾਂ ਦੇ ਵਿੱਚ ਵਿੱਚ।
ਤਿਆਰੀ ਵੀਰ ਜੀ ਪੰਜਾਂ ਛਿਆਂ ਦਿਨਾਂ ਚ ਦੋਵਾਂ ਸੂ ਬਣਾ ਬਣਾ।
ਬਾਕੀ ਥਣ ਥੂਣ ਲੇਵੇ ਲੂਵੇ ਬਹੁਤ ਇੱਕ ਨੰਬਰ ਆ ਨਾ।
ਐ ਪੂਰੀਆਂ ਤਸੱਲੀ ਵਾਲੀਆਂ, ਆਪਾਂ ਤਸੱਲੀ ਕੀਤੀ ਆ, ਜਿਹੜਾ ਭੈਣ ਭਰਾ ਨੇ ਪੈਸੇ ਲਾਉਣਾ ਆਵੇ ਤਸੱਲੀ ਕਰੇ ਆਪਦੀ।
ਠੀਕ ਆ ਜੀ। ਮੁੱਲ ਵੀ ਜਿਹੜੇ ਕਿਸਾਨ ਵੀਰ ਇਹਨਾਂ ਦੇ ਬੜੇ ਜਾਇਜ਼ ਆ, ਬਿਲਕੁਲ ਛੋਟੇ ਛੋਟੇ ਮੁੱਲ ਦੀਆਂ ਵਹਿੜਾਂ ਨੇ।
ਹਾਂਜੀ।
ਅੱਗੇ ਉਹ ਮੇਰੇ ਭਰਾ ਕੋਈ ਵੀ ਇੱਥੇ ਆਉਂਦਾ, ਕੋਈ ਤਿੱਪ ਕੇ ਆਪਦੀ ਤਸੱਲੀ ਕਰ ਲਿਆ ਜੀ, ਠੀਕ ਆ ਜੀ।
ਲੈ ਤੋਰ ਕੇ ਗਾਣਾ।
ਐ ਨੂੰ ਤੋਰ ਲੈ ਵੀ, ਐ ਨੂੰ ਤੋਰ ਲੈ ਵੀਰ, ਲੈ ਵੀ, ਠੀਕ ਆ। ਬਾਕੀ ਲੇਵੇ ਲੂਵੇ ਕੁਆਲਟੀਆਂ ਕੂਲਟੀਆਂ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਤਿੱਪਣ ਇੱਕ ਨੰਬਰ ਆ, ਕਿਸੇ ਰਕਮ ਦੀ ਕੋਈ ਪਿੱਛੇ ਭਾਰ ਦੀ ਜਾਂ ਤਿੱਪਣ ਦੇ ਵਿੱਚ ਕੋਈ ਮੁਸ਼ਕਲ ਨਹੀਂ ਹੈਗੀ, ਠੀਕ ਆ।
ਇੱਥੇ ਬਾਹਰ ਹੀ ਕਰ ਦੇ।
ਦੋਵੇਂ ਠੰਡੇ ਧੀਰੇ ਆ, ਬਿਲਕੁਲ ਸੀਲ ਸਲਾਗਾ।
ਜਿੱਥੇ ਮਰਜੀ ਨਾ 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 ਕੋਈ ਗੱਲ ਹੀ ਪਰ ਖੁੱਲੇ ਛੱਡੇ ਆਵੇ ਡੰਗਰਾਂ ਨੂੰ।
ਹਾਂ, ਲੈ ਆ ਵੀ ਵਿਖਾ ਦੇ। ਆ ਵੀ ਕਰਮਾਂ ਵਾਲੀ ਕਾਫੀ ਥੱਲਿਓਂ ਬਣੀ ਬੁਣੀ ਆ। ਹੋਰ ਚਲੋ ਪੰਜਾਂ ਚੌਂ ਦਿਨਾਂ ਦੇ ਵਿੱਚ ਚੰਗੀ ਤਿਆਰੀ ਕਰ ਜੂਗੀ।
ਹੱਥ ਉੱਠ ਫੇਰ ਕੇ ਵਿਖਾ ਦੇ।
ਤੇ ਲੱਖੇ ਵੀਰ, ਇਹ ਡਿਮਾਂਡ ਇਹਦੀ 50,000 ਕੀਤੀ ਹੈ ਤੇ 45 ਦੀ ਲੈ ਦੇ,
ਡਿਮਾਂਡ ਵੀਰ ਕੋਈ 50 ਕਰਾ ਲੇ, 55 ਕਰਾ ਲੇ, 45,000 ਚੋਂ ਵੀ 1000 ਛੱਡ ਕੇ 44,000 ਦੀ ਆਪਾਂ ਦੇਣੀ ਆ।
44 ਦੀ ਇਹ ਮਿਲ ਜੂਗੀ, ਠੀਕ ਆ ਜੀ। 44 ਦੀ ਜਿਹੜੀ ਦੂਜੇ ਸੂਬੇ ਸੂਣੀ ਆ, ਇਹ ਵੱਛੀ ਮਿਲ ਜੂਗੀ। ਆ ਜਿਹੜੀ ਤੈਨੂੰ ਆਪਾਂ ਤੀਜੇ ਸੂਬੇ ਵਿਖਾਈ ਆ ਵੈੜ ਸੂਣ ਵਾਲੀ ਥਾਰ ਪਾਰਕਰ ਕ੍ਰਾਸ ਬਰੀਡ, ਇਹਦਾ ਮੁੱਲ ਹੀ ਮੈਨੂੰ ਲੱਗਦਾ ਵੀ ਬਿਲਕੁਲ ਮੁਫਤ ਵਾਲਾ ਭਾਈ।
ਜੀ ਜੋੜਾ ਹੀ 80,000 ਦਾ ਦੇ ਦਾਂਗੇ।
ਲੈ ਵੀ ਕਸਰਾਂ ਹੀ ਕੱਢਤੀਆਂ। ਵੈਸੇ ਜੇਕਰ ਸਿੰਗਲ ਕਿਸੇ ਨੇ ਲੈਣੀ ਹੈ ਤੇ ਯੈਸ ਨੋ ਕਿੰਨੇ ਦੀ ਸੀ ਇਹ?
ਆਹ
44 44 ਦੀ ਉਹ 36 ਦੀ ਆ, ਤੇ ਜੇ ਕਿਸੇ ਨੇ ਜੋੜਾ ਲੈਣਾ ਤੇ 80,000 ਤੇ ਛੋਟ ਕਰ ਦਾਂਗੇ।
ਆਹ ਲਓ ਜੀ, ਤਾਜ਼ੀਆਂ ਸੂਈਆਂ ਨੇ। ਲੱਖੇ ਵੀਰ, ਡਿਟੇਲਾਂ ਸਾਂਝੀਆਂ ਕਰ ਦਈਏ। ਇਹ ਦੂਜਾ ਸੂਆ ਵਾਈਟ ਫੇਸ ਆ ਵੱਛੀ, ਆ ਪਹਿਲਾ ਸੂਆ।
ਇਹ ਵੀਰ ਜੀ ਮੇਰੇ ਕੋਲੇ ਦੂਜਾ ਸੂਆ ਵਾ, ਉਹ ਪਹਿਲਾ ਸੂਆ।
ਲਓ ਵੀ ਹਫਤੇ ਪੰਜਾਂ ਛੇਆਂ ਛੇਆਂ ਦਿਨਾਂ ਦੀਆਂ ਸੂਈਆਂ ਜੀ।
ਲੈ ਬਾਹਰ ਆ ਵੀਰ ਜੀ, ਪੰਜਾਂ ਦਿਨਾਂ ਸੂਈ ਤੇ ਆ ਕੱਲ ਸੂਈ ਵੱਛੀ, ਉਹ ਜਿਹੜੀ ਮਗਰ ਆਉਂਦੀ ਉਹ ਕੱਲ ਸੂਈ ਆ।
ਇਹ ਕੱਲ ਹੀ ਸੂਈ ਆ। ਲਓ ਵੀ ਇਹ ਕੱਲ ਸੂਈ ਹੈ ਜਿਹੜੀ ਪਲੂਣ ਪਹਿਲਾ ਸੂਆ ਵੱਛੀ ਤੁਸੀਂ ਆਹ ਦੇਖੋਗੇ। ਇਹ ਕੋਈ 8 7 8 7 ਕਿਲੋ ਵੀਰਾਂ ਦਾ ਬੌਲਾ ਚੋਇਆ, ਦੋ ਚਵਾਈਆਂ ਹੋਈਆਂ ਨੇ, ਮਗਰ ਵੱਛੀ ਹੈ, ਨਾੜੂਏ ਤੇ ਬੱਚਾ। ਇਹ ਪਹਿਲਾ ਸੂਆ ਵੱਛੀ ਦਿਖਾ ਰਿਹਾ। ਬਾਕੀ ਥਣ ਥੁਣ ਮੇਰੇ ਭਰਾ ਵੇਖੋ, ਬਹੁਤਾ ਜ਼ਿਆਦਾ ਕੰਮ ਦਾ ਥਣ ਲੱਗਾ, ਮੁੱਠੀ ਮੁੱਠੀ ਥਣ ਆ। ਆਹ ਵੈੜ ਤਕਰੀਬਨ ਅੱਜ 6 5 6 ਦਿਨਾਂ ਦੀ ਸੂਈ ਹੈ ਤੇ ਇਹਦੇ ਥੱਲੇ 15 ਕੇ 16।
ਇਹਦੇ ਥੱਲੇ 16 ਲੀਟਰ ਵੀਰ ਜੀ ਦੁੱਧ ਆ, ਮਤਲਬ ਬੌਲੇ ਚੋਂ ਨਿਕਲਣ ਡਈ ਆ, ਦੁੱਧ ਤੇ ਆਉਣ ਡਈ ਆ।
ਠੀਕ ਹੈ ਜੀ,
ਆ ਜਿਹੜੀ ਕੱਲ ਦੀ ਸੂਈ ਇਹ 7-8 ਕਿਲੋ ਸਟਾਰਟ ਹੋਣ ਡਈ ਆ।
ਠੀਕ ਹੈ ਜੀ, ਠੀਕ ਹੈ। ਲਓ ਵੀ ਪਹਿਲਣ ਦੂਜੇ, ਪਹਿਲੇ ਦੂਜੇ ਸੂਏ ਵੈੜਾਂ ਤੁਹਾਨੂੰ ਦਿਖਾ ਦਿੱਤੀਆਂ ਨੇ। ਆ ਵਾਈਟ ਫੇਸ ਵਿੱਚ ਜਿਹੜੀ ਵੀਰ ਲੱਖੇ ਤੁਹਾਡੇ ਕੋਲ ਰੱਸਾ, ਇਹ ਵੈੜ ਕਿੰਨੇ ਦੀ ਜਾਊਗੀ ਅੱਜ?
ਇਹ ਵੀਰ ਜੀ ਹਾਂ ਨਾ ਜਿਹੜੀ ਦੱਸੇ 65,000 ਦੀ ਵੱਛੀ ਦੇ ਦਾਂਗੇ।
65,000 ਦੀ।
ਹਾਂਜੀ ਹਾਂਜੀ।
ਲਓ ਵੀ ਸਿਰਫ 65,000 ਦੀ, ਮਗਰ ਵੱਛਾ ਮੇਲ ਕਾਫ, 65,000 ਦੀ, 15 16 15 16 ਕਿਲੋ ਪੰਜਾਂ ਦਿਨਾਂ ਦੀ ਸੂਈ ਆ।
ਪੰਜਾਂ ਥਾਂ ਦੀ 20 ਪਲੱਸ ਵਾਲੀ ਵੱਛੀ ਆ ਜੇ ਸਾਂਭ ਲਏ।
ਸੇਵਾ ਕਰ ਲੈ, 18 20 18 20 ਵੀਰਾਂ ਦਾ ਦੁੱਧ ਚਬਾ ਜਾਊਗੀ।
ਹਾਂਜੀ, ਸੇਵਾ ਕਰ ਲੈ।
ਆ ਲੱਖੇ ਵੀਰ ਇਹਨੂੰ ਤੋਰ ਲਿਆ ਜੇ। ਆਹ ਵੈੜ ਹੈਪੀ ਆਪਾਂ ਯੈਸ ਨੂੰ ਅੱਜ ਕਿੰਨੇ ਦੀ ਕਰਤੀ ਸੀਗੀ?
ਇਹ ਵੀ ਜੀ ਆਪਾਂ ਦੇ ਦੇਣੀ ਆ 44,000।
44,000 ਦੀ। ਲਓ ਜੀ, ਪਹਿਲਾ ਸੂਆ ਵੱਛੀ ਸੂਈ ਹੈ ਤੇ ਸਿਰਫ 44,000 ਦੀ, ਮਗਰ ਵੀ ਵੱਛੀ ਆ। ਬੱਚੇ ਦੋਨਾਂ ਵੈੜਾਂ ਦੇ ਤੁਹਾਨੂੰ ਦਿਖਾ ਦਿੰਦੇ ਆ। ਥਣ ਵੇਖੋ ਮੇਰੇ ਭਰਾ ਸੁੰਬਾ, ਬਾਕੀ ਥਣ ਬਹੁਤ ਸੋਹਣਾ ਨੋਕ ਵਾਲਾ ਥਣ ਆ, ਬਹੁਤ ਵਧੀਆ ਚੰਗਾ ਬਿਲਕੁਲ ਵੈੜ ਦੇ।